ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਝੋਨੇ ਦੀ ਵਢਾਈ ਸ਼ੁਰੂ ਹੋਣ ਵਾਲੀ ਹੈ। ਝੋਨੇ ਦੀ ਵਢਾਈ ਸ਼ੁਰੂ ਹੋਣ ਤੋਂ ਪਹਿਲਾਂ ਆਪਣੇ ਕਿਸਾਨ ਭਰਾ ਆਪਣੀਆਂ ਮਸ਼ੀਨਾਂ ਦੀ ਰਿਪੇਅਰ ਕਰ ਰਹੇ ਨੇ। ਜਦੋਂ ਇਹਨਾਂ ਵੀਰਾਂ ਨੇ ਝੋਨਾ ਵੱਢਣ ਲਈ ਆਪਣੀ ਮਸ਼ੀਨ ਦੀ ਰਿਪੇਅਰ ਕਰ ਰਹੇ ਸੀ ਤਾਂ ਇੱਕ ਟਾਪੇ ਦੇ ਵਿੱਚ ਤਿੰਨ ਮੋਰੇ ਸਨ। ਉਹਨਾਂ ਤਿੰਨਾਂ ਮੋਰਿਆਂ ਦੇ ਵਿੱਚ ਤਿੰਨੇ ਬਿੱਲੀ ਦੇ ਬਲੂੰਗੜੇ ਦਾ ਮੂੰਹ ਫਸਿਆ ਹੋਇਆ ਸੀ। ਪਹਿਲਾਂ ਜਦੋਂ ਇਹ ਛੋਟੇ ਛੋਟੇ ਸੀ ਤਾਂ ਇਹਨਾਂ ਨੇ ਤਿੰਨਾਂ ਨੇ ਤਿੰਨਾਂ ਮੋਰਿਆਂ ਦੇ ਵਿੱਚ ਮੂੰਹ ਵਸਾ ਲਿਆ ਅਤੇ ਬਾਅਦ ਦੇ ਵਿੱਚ ਵੱਡੇ ਹੋ ਗਏ ਅਤੇ ਇਹਨਾਂ ਨੂੰ ਬਾਹਰ ਨਿਕਲਣਾ ਬਹੁਤ ਜ਼ਿਆਦਾ ਮੁਸ਼ਕਲ ਹੋਇਆ। ਜਦੋਂ ਇਹਨਾਂ ਵੀਰਾਂ ਨੇ ਮਸ਼ੀਨ ਖੋਲ੍ਹੀ, ਸਭ ਤੋਂ ਪਹਿਲਾਂ ਇਹਨਾਂ ਵੀਰਾਂ ਨੇ ਉਸ ਟਾਪੇ ਨੂੰ ਬਾਹਰ ਲੈ ਕੇ ਇਹਨਾਂ ਤਿੰਨਾਂ ਬਲੂੰਗੜਿਆਂ ਦੀ ਜਾਨ ਬਚਾ ਲਈ। ਇਹਨਾਂ ਵੀਰਾਂ ਨੂੰ ਦਿਲ ਤੋਂ ਸਲੂਟ ਕਰਦੇ ਹਾਂ, ਜਿਨ੍ਹਾਂ ਨੇ ਇੱਕ ਬੇਜ਼ਬਾਨ ਜਾਨਵਰਾਂ ਦੀ ਜਾਨ ਬਚਾ ਕੇ ਬਹੁਤ ਹੀ ਵੱਡਾ ਪੁੰਨ ਦਾ ਕੰਮ ਕੀਤਾ। ਦੋਸਤੋ, ਇਸ ਇਹਨਾਂ ਵੀਰਾਂ ਨੂੰ ਦਿਲ ਤੋਂ ਸਲੂਟ ਕਰਦੇ ਹਾਂ ਅਤੇ ਇਹਨਾਂ ਵੀਰਾਂ ਲਈ ਇੱਕ ਲਾਈਕ ਤਾਂ ਬਣਦਾ ਹੈ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।